ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ ਬਈ। ਤੇ ਆਪਣੇ ਚੈਨਲ ਤੇ ਜਿਹੜੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਵੇਂ ਕਿ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ Ford 3600 ਟਰੈਕਟਰ। ਦਿੰਦੇ ਹਾਂ ਟਰੈਕਟਰ ਬਾਰੇ ਪੂਰੀ ਜਾਣਕਾਰੀ। ਤੇ ਜੇ ਕਿਸੇ ਭਰਾ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਹੋਵੇ ਤਾਂ ਸਕਰੀਨ ਦੇ ਥੱਲੇ ਨੰਬਰ ਚੱਲ ਰਿਹਾ, ਮਾਲਕ ਵੀਰਾਂ ਦਾ ਨੰਬਰ ਹੁੰਦਾ ਜਿਹੜਾ ਵੀਡੀਓ ਦੇ ਲਾਸਟ ਵਿੱਚ ਦਿੱਤਾ ਹੋਇਆ ਹੁੰਦਾ ਹੈ। ਤੇ ਸਭ ਤੋਂ ਪਹਿਲਾਂ ਫੋਰਡ ਦੀ ਗੱਲ ਕਰਦੇ ਹਾਂ ਟਾਇਰਾਂ ਦੀ। ਚਾਰੇ ਟਾਇਰ ਫੋਰਡ ਦੇ ਨਵੇਂ ਨੇ ਬਈ, ਓਰੀਜਨਲ ਟਾਇਰ ਪਾਏ ਹੋਏ ਨੇ, ਪੱਕੇ ਟਾਇਰ ਲੱਗੇ ਹੋਏ ਨੇ, ਕੋਈ ਕੱਚੇ ਜਾਂ ਰਬੜ ਚੜ੍ਹੀ ਹੋਈ ਨਹੀਂ ਹੈਗੀ ਟਾਇਰਾਂ ਤੇ। ਤੇ ਗੱਲ ਕਰਦੇ ਹਾਂ ਟਰੈਕਟਰ ਦੇ ਮਾਡਲ ਦੀ। ਮਾਡਲ ਹੈਗਾ ਵੀਰੋ 1995, 1995 ਮਾਡਲ ਹੈ, PV number ਦਾ ਟਰੈਕਟਰ ਹੈ, PV 44। ਤੇ ਬਹੁਤ ਸਾਂਭਿਆ ਹੋਇਆ ਟਰੈਕਟਰ ਹੈ, ਇੰਜਣ ਗੇਅਰ ਦਾ ਸੁੱਕਾ ਹੈ, ਹਿੱਸਾ ਵਗੈਰਾ ਉਹੀ ਓਰੀਜਨਲ ਫੱਟੀ ਵਾਲਾ ਜਿਹੜਾ ਆਉਂਦਾ ਸੀ। ਦੋਏ ਪਾਸੇ ਟਾਈ ਰਾਡਾਂ ਵਾਲਾ ਸਟੀਅਰਿੰਗ ਲੱਗਿਆ ਹੋਇਆ ਟਰੈਕਟਰ ਨੂੰ। ਬੈਟਰੀ ਬਕਸਾ ਵੀਰਾਂ ਨੇ ਬਾਹਰ ਕੱਢ ਰੱਖਿਆ, ਤੁਸੀਂ ਚੈੱਕ ਕਰ ਸਕਦੇ ਹੋ। ਏਅਰ ਕੈਲੰਡਰ ਵਗੈਰਾ ਉਹੀ ਉੱਚਾ ਹੈ। ਟਰੈਕਟਰ ਬਿਲਕੁਲ ਓਰੀਜਨਲ ਹੈ, ਮਗਰਾਟ ਤੱਕ ਟਰੈਕਟਰ ਦੇ ਨਾਲ ਦੇ ਨੇ 95 ਮਾਡਲ ਦੇ। ਇੰਜਣ ਗੇਅਰ ਦਾ ਬਹੁਤ ਜ਼ਿਆਦਾ ਸੋਹਣਾ ਟਰੈਕਟਰ, ਮਗਰਾਟਾਂ ਤੇ ਰੰਗ ਵੀ ਨਹੀਂ ਵੱਜਿਆ ਹੋਇਆ, ਸਾਰਾ ਰੰਗ ਪੇਂਟ ਦਾ ਟਰੈਕਟਰ ਜਿਹੜਾ ਓਰੀਜਨਲ ਹੈ। ਕਿਤੇ ਵੀ ਜਰਾਈ ਗਲਾਈ ਨਹੀਂ ਟਰੈਕਟਰ ਦੇ, ਕੋਈ ਸ਼ੋਅ ਨਹੀਂ ਦਾਗੀ ਹੋਈ ਹੋਈ, ਜਮਾਂ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ। ਰੇਟ ਦੀ ਗੱਲ ਕਰੀਏ ਤਾਂ 2.25 ਲੱਖ ਰੁਪਈਆ ਰੇਟ ਹੈ। ਬਾਕੀ ਮੌਕੇ ਤੇ ਜਿਹੜਾ ਮਾਣ ਤਾਨ ਵੀਰ ਵੱਲੋਂ ਪੂਰਾ ਕੀਤਾ ਜਾਊਗਾ। ਲੋਕੇਸ਼ਨ ਦੀ ਗੱਲ ਕਰੀਏ ਤਾਂ ਸੁਨਾਮ ਸ਼ਹਿਰ ਦੇ ਵਿੱਚ ਟਰੈਕਟਰ ਖੜ੍ਹਾ ਹੈਗਾ ਤੇ ਕੰਟੈਕਟ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ। ਵੀਰ ਦਾ ਨਾਮ ਹੈ ਜੱਸੀ ਗਰੇਵਾਲ ਤੇ ਕੰਟੈਕਟ ਕਰ ਸਕਦੇ ਹੋ ਵੀਰ ਨਾਲ ਤੁਸੀਂ। ਆਪਣੀ ਪੂਰੀ ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ।